ਲੈ ਵੀ ਮਿੱਤਰੋ, ਸਿਆਲ 'ਚ ਮੇਲਾ ਹੋਇਆ, ਦਰਸ਼ਕ ਨਾਰਾਜ਼ ਰਹੇ ਆ ਕਿਉਂਕਿ ਜੋ ਹੈ ਬਾਈ ਕਹਿ ਰਹੇ ਆ ਯਾਰ ਚਿੱਟੀਆਂ ਨੀਕਰਾਂ ਵਾਲੇ ਨਹੀਂ ਆਏ। ਕੋਈ ਕਹਿੰਦੇ ਇੱਕੋ ਹੀ ਟੀਮ ਤਗੜੀ ਬਣਾਤੀ ਆ, ਸ਼ੀਲੂ ਨਹੀਂ ਦੇ ਦੋ, ਉਹੀ ਦੇ ਦੋ ਹਨਾ ਟੂਰਨਾਮੈਂਟ ਤੋਂ, ਐਵੇਂ ਤੁਸੀਂ ਪੈਸੇ ਲਾ ਰਹੇ ਆ, ਉਹੀ ਦੇ ਦਿਆ ਕਰੋ ਉਹਨੂੰ ਚੀਜ਼ਾਂ। ਸੋ ਇਹ ਚੀਜ਼ਾਂ ਵੀ ਮੈਂ ਬਾਈਆਂ ਦੀਆਂ ਸੁਣੀਆਂ, ਪਰ ਬਹੁਤ ਗਲਤ ਗੱਲ ਕਹਿ ਰਹੇ ਹੋ ਭਰਾ ਮੇਰਿਓ। ਸ਼ੀਲੂ ਦਾ ਮੈਚ ਕੁਆਟਰ ਲੱਗਿਆ ਦੜਬੇ ਨਾਲ, ਉਹ ਦੇਖਿਓ ਇੱਕ ਦੋ ਪੁਆਇੰਟਾਂ ਤੇ ਹੀ ਜਿੱਤਿਆ ਸ਼ੀਲੂ। ਸੋ ਟੀਮ ਉਹ ਖੁਦ ਨਹੀਂ ਬਣਾਉਂਦਾ, ਉਹਦਾ ਇੱਕ ਰੁਤਬਾ ਹੀ ਆ ਮਿੱਤਰੋ, ਜਿਹਨੂੰ ਉਹ ਪੁੱਛਦਾ ਜਾਂ ਉਹਦਾ ਕੋਚ ਸਾਹਿਬਾਨ ਪੁੱਛਦਾ ਵੀ ਸ਼ੀਲੂ ਹੈਗਾ ਟੀਮ 'ਚ, ਤਾਂ ਰੇਡਰ ਆਪ ਹੀ ਤਗੜੇ ਮਿਲ ਜਾਂਦੇ ਆ ਉਹਨੂੰ, ਉਹ ਵੀ ਮਿੱਤਰੋ ਤਗੜਾ ਖੇਡਦਾ। ਸੋ ਤਾਂ ਕਰਕੇ ਬਈ ਉਹ ਵਧੀਆ ਟੀਮ 'ਚ ਹੀ ਖੇਡੂਗਾ, ਜੇ ਉਹ ਟੌਪ ਆ ਤਾਂ ਟੌਪ ਦੀ ਹੀ ਉਹਦੀ ਟੀਮ ਬਣਨੀ ਆ। ਐਂ ਤਾਂ ਨਹੀਂ ਹੁਣ ਵੀ ਉਹ ਨਵੇਂ ਮੁੰਡਿਆਂ ਨੂੰ ਲੈ ਕੇ ਆਣਾ, ਨਵੇਂ ਜੇ ਰੇਡਰ ਲੈ ਆਵੇ ਤੇ ਆਪ ਇਕੱਲਾ ਹੀ ਹੋਵੇ ਜਾਫੀ, ਸੋ ਉਹ ਚੀਜ਼ ਤਾਂ ਨਹੀਂ ਹੋ ਸਕਦੀ। ਜੰਗੀਆਣੇ ਦੀ ਟੀਮ ਕਿੱਡੀ ਤਗੜੀ ਆ, ਸੋ ਉਹ ਚੀਜ਼ਾਂ ਕਰਕੇ ਮਿੱਤਰੋ ਇਹ ਚੀਜ਼ਾਂ ਨਾ ਕਿਹਾ ਕਰੋ। ਅੱਜ ਬਹੁਤ ਤਗੜੇ ਮੈਚ ਹੋਏ ਆ, ਸਿਆਲ ਦਾ ਮੇਲਾ ਨਾ ਜਿਹੜਾ ਉਹ ਟੌਪ ਦਾ ਹੋ ਗਿਆ। ਹਰ ਇੱਕ ਪਲੇਅਰ, ਹਰ ਇੱਕ ਖਿਡਾਰੀ ਮਿੱਤਰੋ ਇਹ ਮੇਲੇ ਤੇ ਖੇਡਿਆ। ਚਿੱਟੀਆਂ ਨੀਕਰਾਂ ਵਾਲਿਆਂ ਦੀ ਟੀਮ ਸੀ ਸੁਰਖਪੁਰ ਦੀ, ਉਹ ਪਤਾ ਨਹੀਂ ਕਿਉਂ ਨਹੀਂ ਆਈ, ਉਹਨਾਂ ਦਾ ਕੋਈ ਕਾਰਨ ਨਹੀਂ ਪਤਾ ਲੱਗਿਆ ਬਈ ਫਰਿਆਦ ਹੋਣਿਆ ਇਹ ਕਿਉਂ ਨਹੀਂ ਖੇਡੇ ਸੁਰਖਪੁਰ ਦੀ ਟੀਮ। ਜਾਣੀ ਕਿ ਮੱਘਰ ਬਾਈ ਹੋਣਿਆਂ ਨੇ ਇੱਕ ਦਿਨ ਪਹਿਲਾਂ ਬੋਲੀ ਆ ਬਈ ਵੱਡੀ ਟੀਮ ਆ ਉਹਨਾਂ ਦੀ, ਸੋ ਉਹ ਕੈਂਸਲ ਹੋਈ ਆ ਤੇ ਉਹਦੀ ਥਾਂ ਤੇ ਦਤਾਲ ਦੀ ਟੀਮ ਮਿੱਤਰੋ ਬਣੀ ਸੀਗੀ। ਸੋ ਆਪਾਂ ਨੂੰ ਨਹੀਂ ਪਤਾ ਵੀ ਕੀ ਚੱਕਰ ਪਿਆ, ਪਰ ਬਹੁਤ ਵਧੀਆ ਮੇਲਾ ਹੋਇਆਗਾ। ਰਿਜ਼ਲਟ ਦੀ ਗੱਲ ਕਰੀਏ, ਪਹਿਲੇ ਨੰਬਰ ਤੇ ਟੀਮ ਆਈ ਆ ਮਿੱਤਰੋ ਸ਼ੀਲੂ ਹੋਣਿਆਂ ਦੀ ਵੱਡੀ ਟੀਮ, ਦੂਜੇ ਨੰਬਰ ਤੇ ਮੈਚ ਲੱਗਿਆ, ਹਰ ਇੱਕ ਪਲੇਅਰ ਖੇਡਿਆ। ਬੈਸਟ ਰੇਡਰ ਦੀ ਗੱਲ ਕਰੀਏ, ਬੈਸਟ ਰੇਡਰ ਜਾਫੀ ਦੀ ਗੱਲ ਕਰੀਏ, ਇੱਕ ਹੀ ਨਾ ਮੂੰਹ ਤੇ ਆਉਂਦਾ ਉਹ ਹੁੰਦਾ ਹੀ ਆ ਮਿੱਤਰੋ। ਇਹਦਾ ਦੌਰ ਆ, ਇਹਦਾ ਟਾਈਮ ਆ, ਇਹ ਜੋ ਚੀਜ਼ਾਂ ਕਰ ਜਾਂਦਾ ਮਿੱਤਰੋ ਉਹ ਮੈਨੂੰ ਨਹੀਂ ਲੱਗਦਾ ਵੀ ਕੋਈ ਕਰ ਪਾਊਗਾ, ਇਹ ਵੱਖਰਾ ਹੀ ਆ। ਇਹ ਸ਼ੀਲੂ ਆ, ਇਹ ਜਦੋਂ ਪੰਜਾਬ 'ਚ ਖੇਡਦਾ ਇਹ ਬੈਸਟ ਆਉਂਦਾ ਹੀ ਆਉਂਦਾ, ਇਹਨੇ ਸਿਰਾ ਲਾਉਣਾ ਹੀ ਹੁੰਦਾ, ਇਹ ਹਰ ਇੱਕ ਚੀਜ਼ ਕਰਕੇ ਹੀ ਛੱਡਦਾ। ਸੋ ਵਾਕਈ ਰੋਹਤਕ ਵਾਲਿਆ ਤੇਰਾ ਤੋੜ ਨਹੀਂ, ਜਿਵੇਂ ਇਹ ਚੀਜ਼ਾਂ ਕਹਿਣਾ ਨਾ ਤੂੰ ਮੂੰਹੋਂ ਕਵਾ ਦਿੰਨਾ ਝੋਟਿਆ, ਜਦੋਂ ਪੰਜਾਬ 'ਚ ਆਉਣਾ ਇਹ ਹੁੰਦਾ ਹੀ ਨਹੀਂ ਵੀ ਇਹ ਬੈਸਟ ਨਾ ਬਣੇ। ਸੋ ਵਾਕਈ ਮਿੱਤਰੋ ਸ਼ੀਲੂ ਵੱਖਰੀਆਂ ਚੀਜ਼ਾਂ ਹੀ ਕਰਦਾ। ਇਹ ਟੌਪ ਦਾ ਟੂਰਨਾਮੈਂਟ ਹੋਇਆ, ਸਵਰਾਜ ਬੈਸਟਾਂ ਨੂੰ ਸੀ ਟੀਮਾਂ ਬੇਸ਼ੱਕ ਦੋ ਤਿੰਨ ਹੀ ਮੇਨ ਜਿਹੀਆਂ ਕਹਾਂ ਨਾ ਵੀ ਵਾਕਈ ਤਗੜੀਆਂ, ਉਹ ਦੋ ਤਿੰਨ ਹੀ ਸੀਗੀਆਂ। ਸੋ ਇੰਨੇ ਕੀ ਮਿੱਤਰੋ ਪਲੇਅਰ ਹੁਣ ਸੈੱਟ ਵੈਟ ਹੁੰਦੇ ਆ। ਚਿੱਟੀਆਂ ਨੀਕਰਾਂ ਵਾਲਿਆਂ ਦੀ ਕਾਰਡ ਜ਼ਰੂਰ ਰੜਕੀ ਆ ਅੱਜ, ਸੋ ਪਤਾ ਨਹੀਂ ਕਿਉਂ ਨਹੀਂ ਖੇਡੇ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ, ਇਹ ਰਿਜ਼ਲਟ ਤੁਹਾਡੇ ਤਾਈਂ ਸ਼ੇਅਰ ਕਰਨਾ ਸੀਗਾ। ਤੁਹਾਨੂੰ ਕਿੱਦਾਂ ਦੇ ਮੈਚ ਲੱਗੇ ਆ ਉਹ ਵੀ ਤੁਸੀਂ ਜ਼ਰੂਰ ਦੱਸ ਸਕਦੇ ਹੋ। ਲਾਈਕ ਵੀਡੀਓ ਨੂੰ ਜ਼ਰੂਰ ਕਰਿਓ, ਸ਼ੇਅਰ ਵੀ ਕਰ ਦਿਓ। ਧੰਨਵਾਦ।